ਕੋਸਕਾ ਅ ਅਜਬਾਈ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਔਰ ਮਲਾਕਨੇ ਜਿਹੜੇ ਖਾਸ ਕਰਕੇ ਰਿਮੋਟ ਏਰੀਆਸ ਆ ਗਿਆ ਜਿੱਥੇ ਕੋਈ ਜਾਂਦਾ ਨਹੀਂ ਆ ਉਹਦੇ ਚ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਮੈਂ ਇੱਕ ਢੌਰ ਜਿਹੜਾ ਹੈਗਾ ਜਿਹੜਾ ਕਿ ਕਮਿਊਨਿਟੀ ਹੈਲਥ ਸੈਂਟਰ ਹੈ ਉੱਥੇ ਗਿਆ ਉਹਦੇ ਵਿੱਚ ਕੁਛ ਇੱਕ ਜਿਹੜਿਆ ਸੀਗਾ ਜਿਵੇਂ ਪੇਸ਼ੈਂਟਸ ਦੇ ਜਿੱਥੇ ਦਵਾਈ ਲੈਣੀ ਹੈ ਰਜਿਸਟ੍ਰੇਸ਼ਨ ਕਰਾਣੀ ਹੈ ਉੱਥੇ ਪ੍ਰੋਪਰ ਸ਼ੈਡ ਨਹੀਂ ਸੀਗਾ ਉਹ ਮੈਂ ਸਟਰਕਚਰ ਦਿੱਤੀਆਂ ਹੈਗੀਆਂ ਔਰ ਸਪੈਸ਼ਲਿਸਟ ਜਿਹੜੇ ਆ ਗਿਆ ਉਹ ਕਾਫੀ ਹੁਣ ਨਵੇਂ ਜੁਆਇਨ ਕੀਤੇ ਆ ਬਟ ਅਜੇ ਵੀ ਸ਼ਾਰਟੇਜ ਹੈਗੀ ਆ ਖਾਸ ਕਰਕੇ ਜਿਹੜੇ ਵੀ ਹੌਸਪੀਟਲ ਦੇ ਡਾਕਟਰ ਆ ਲੇਕਿਨ ਦਵਾਈਆਂ ਹਰ ਜਗ੍ਹਾ ਤੇ ਇੱਕ ਵਾਰ ਰਿਪੋਰਟ ਮਿਲਿਆ ਕਿ ਦਵਾਈਆਂ ਹੁਣ ਸਾਰਿਆਂ ਨੂੰ ਮਿਲਣ ਲੱਗੀਆਂ ਉਹਦੇ ਨਾਲ ਲੋਕਾਂ ਨੂੰ ਕਾਫੀ ਸਕੂਨ ਮਿਲਿਆ ਔਰ ਟੈਸਟ ਹੋਣ ਲੱਗ ਗਏ ਆ ਉਸ ਤੋਂ ਬਾਅਦ ਫਿਰ ਮੈਂ ਬਿਲਕੁਲ ਜਿਹੜਾ ਇੱਕ ਪਿੰਡ ਦੇ ਵਿੱਚ ਜਿਹੜਾ ਸੀਗਾ ਜੀ ਤੁਹਾਡਾ ਲੋਅ ਅਸੈਂਬਲੀ ਦੇ ਵਿੱਚ ਉਹ ਹੈਲਥ ਐਂਡ ਵੈਲਨੈਸ ਸੈਂਟਰ ਸੀ ਉੱਥੇ ਡਾਕਟਰ ਵੀ ਆ ਰੂਰਲ ਡਿਸਪੈਂਸਰੀ ਵੀ ਆ ਔਰ ਹੈਲਥ ਐਂਡ ਵੈਲਨੈਸ ਸੈਂਟਰ ਵੀ ਆ ਤੇ ਡਾਕਟਰ ਜਿਹੜਾ ਸੀਗਾ ਉਹ ਐ ਔਰ ਫਾਰਮਾਸਿਸਟ ਵੀ ਆਪਣਾ ਟੂਰ ਪਾ ਕੇ ਚਲੇ ਗਏ ਹੁੰਦੇ ਸੀਗੇ ਉਹਨਾਂ ਦੋਨਾਂ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਲੈ ਕੇ ਉਹ ਤੇ ਕਰਾਂਗੇ ਉਸ ਤੋਂ ਬਾਅਦ ਜਿਹੜਾ ਥੋੜਾ ਲਾਲੜੂ ਦੇ ਵਿੱਚ ਹੈ ਉਹ ਕਮਿਊਨਿਟੀ ਹਲਥ ਸੈਂਟਰ ਹੈ ਉੱਥੇ ਸਟਾਫ ਦੀ ਸ਼ਾਰਟੇਜ ਸੀ ਲੇਕਿਨ ਬਿਲਡਿੰਗ ਬਹੁਤ ਆਲਿਸ਼ਾਨ ਬਣੀ ਹੋਈ ਹੈ ਤੇ ਇਸੇ ਤਰ੍ਹਾਂ ਜਿਹੜਾ ਡੇਰਾ ਵਸੀ ਹੈ ਉਹ ਬਹੁਤ ਬਿਜ਼ੀ ਹਸਪੀਟਲ ਹੈ ਉੱਥੇ ਮਤਲਬ ਸੀਜ਼ੇਰੀਅਨ ਵੀ ਹੋ ਰਿਹਾ ਤੇ ਨਗਾਣਾ ਕਾਲਜ ਇਸਪੀਅਲ ਹੈ ਔਰ ਬਾਕੀ ਸਾਰੀਆਂ ਸਰਵਿਸਿਜ਼ ਵੀ ਲੋਕਾਂ ਨੂੰ ਮਿਲਦੀਆਂ ਔਰ ਦਵਾਈਆਂ ਵੀ ਮਿਲਦੀਆਂ ਉੱਥੇ ਸਪੇਸ ਦੀ ਸ਼ਾਰਟੇਜ ਹੈ ਆਦਰਵਾਈਜ਼ ਬਹੁਤ ਅੱਛੀ ਸਰਵਿਸ ਮਿਲਦੀ ਕੋਲੀ ਦੇ ਵਿੱਚ ਵੀ ਸੀਐਸਸੀ ਬਣੀ ਹੋਈ ਆ ਬਿਲਡਿੰਗ ਅੱਛੀ ਬਣੀ ਹੋਈ ਆ ਡਾਕਟਰ ਲੈਪਰੋਸਕੋਪਿਕ ਸਰਜਰੀ ਕਰਦੇ ਆ ਦਵਾਈ ਮਿਲ ਰਹੀ ਆ ਓਵਰਆਲ ਜਿਹੜੀਆਂ ਸਹੂਲਤਾਂ ਆ ਗਈਆਂ ਪਹਿਲਾਂ ਲੋਕਾਂ ਨੂੰ ਮੈਡੀਸਨ ਮਿਲਨੀ ਸ਼ੁਰੂ ਹੋਈਆਂ ਔਰ ਸਹੂਲਤਾਂ ਪਹਿਲਾਂ ਤੋਂ ਬਿਹਤਰ ਹੋਈਆਂ ਤੇ ਜਿਹੜੇ ਵੀ ਮੈਂ ਦੇਖ ਰਿਹਾ ਸਾਰੀਆਂ ਜਿਹੜੀਆਂ ਕਮੀਆਂ ਆ ਗਈਆਂ ਜਿੱਥੇ ਡਾਕਟਰ ਦੀ ਸ਼ਾਰਟੇਜ ਆ ਉਹਨਾਂ ਦੀ ਬਾਏ ਰੋਟੇਸ਼ਨ ਜਿਸ ਤਰ੍ਹਾਂ ਜੇ ਆਈ ਸਰਜਨ, ਈਐਨਟੀ ਸਰਜਨ ਜਾਂ ਜਿਹੜੇ ਸਕਿਨ ਸਪੈਸ਼ਲਿਸਟਾਂ ਦੀ ਹਰ ਥਾਂ ਤੇ ਪੋਸਟਿੰਗ ਨਹੀਂ ਹੁੰਦੀ ਬਟ ਉਹਨਾਂ ਦੀ ਵਾਸੇ ਵੀ ਸਾਰਾ ਜੀ ਡਿਊਟੀ ਲਗਾਵਾਗੇ ਤਾਕੇ ਲੋਕਾਂ ਨੂੰ ਇਹ ਵਾਲੀਆਂ ਸਰਵਿਸਿਜ਼ ਵੀ ਲੋਕਾਂ ਨੂੰ ਪਤਾ ਹੋਵੇਗਾ ਕਿ ਕਿਹੜੇ ਦਿਨ ਅੱਖਾਂ ਦਾ ਡਾਕਟਰ ਹੋਵੇਗਾ ਮੈਡੀਸਨ ਸਰਜਰੀ ਗਾਇਨੀ ਜਿਹੜੇ ਔਰਤਾਂ ਦੇ ਡਾਕਟਰ ਔਰ ਬੱਚਿਆਂ ਦੇ ਡਾਕਟਰ ਇਹ ਡੇਲੀ ਹੋਣਗੇ ਰੋਜ਼ ਹੋਣਗੇ ਦੇਖਣ ਜਿਹੜੇ ਅੱਖਾਂ ਵਾਲੇ ਹੋਗੇ ਜਾਂ ਚਮੜੀ ਵਾਲੇ ਹੋਗੇ ਜਾਂ ਐਚਟੀ ਵਾਲੇ ਹੋਗੇ ਇੱਕ ਇੱਕੋ ਕਟੋਕਾਂ ਵਾਸਤੇ ਵੀ ਕਿਹੜੇ ਆ ਕੇ ਉਹਨਾਂ ਦਾ ਰੋਸਟਰ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਹੋਰ ਬਿਹਤਰ ਸਹੂਲਤਾਂ ਮਿਲਣ ਔਰ ਜਿਹੜੇ ਸਰਕਾਰ ਜੋ ਉਪਰਾਲੇ ਕਰ ਰਹੀ ਹੈ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਮਿਸ਼ਨਰ ਸਾਹਿਬ ਨੇ ਜੋ ਕਿਹਾ ਕਿ ਲੋਕਾਂ ਨੂੰ ਜੜੀਆਂ ਹੈਗੀਆਂ ਬਹੁਤ ਵਧੀਆ ਸਵਾਮਾ ਦੇਣੀਆਂ ਮੈਨੇਜਡ ਐਂਡ ਫੰਡਡ ਬਾਈ ਦਾ ਕਮਨ ਤੇ ਉਸ ਅਸੀਂ ਔਨ ਟਰੈਕ ਹੈਗੇ ਆ ਤੇ ਇਹਨੂੰ ਹੋਰ ਐਕਸਪੈਲੇਟ ਕਰਾਂਗੇ 1000 ਡਾਕਟਰ ਅਸੀਂ ਹੋਰ ਜਿਹੜੀ ਉਹਨਾਂ ਦੀ ਪੋਸਟ ਜਿਹੜਾ ਹੈਗਾ ਉਹਨਾਂ ਦੀ ਅਨਾਨਸਮੈਂਟ ਦੇਤੀ ਆ ਪ੍ਰੋਸੈਸ ਸ਼ੁਰੂ ਹੋ ਗਈ ਆ ਤੇ 1000 ਡਾਕਟਰ ਹੋਰ ਜੁਆਇਨ ਕਰ ਜਾਣਗੇ ਹੋਰ ਸਾਡੀ ਜਿਹੜੀ ਪਿਛਲਸ ਖਾਲੀ ਹੋ ਦੇਗੀ ਸਟਾਫ ਨਰਸਸ ਹੋਰ ਭਰਤੀ ਕਰ ਰਹੇ ਆ ਉਹਦੀ ਵੀ ਸ਼ਾਰਟੇਜ ਹੈਗੀ ਆ ਸੋ